ਟ੍ਰਾਂਸਫਰਸ, ਪੁਲਿਸ ਦੀਆਂ ਟ੍ਰਾਂਸਫਰ ਵੈਭਵ ਕੁਮਾਰ ਕਰਦਾ। 8 ਤੋਂ 10 ਮਹਿਕਮੇ ਮਨੀਸ਼ ਸਿਸੋਦੀਆ ਸਾਹਿਬ ਥੱਲੇ ਨੇ, 8 ਤੋਂ 10 ਮਹਿਕਮੇ ਸਤਿੰਦਰ ਜੈਨ ਸਾਹਿਬ ਦੇ ਥੱਲੇ ਨੇ। ਬਿਲਕੁਲ ਇੱਕ ਬੰਧੂ ਚੀਫ ਮਿਨਿਸਟਰ ਬਣ ਕੇ ਭਗਵੰਤ ਰਹਿ ਗਿਆ। ਅੱਜ ਇੱਕ ਮੁੱਖ ਮੰਤਰੀਸ਼ਿਪ ਬਚਾਉਣ ਵਾਸਤੇ ਤੁਸੀਂ ਸਾਰਾ ਕੁਝ ਕਿੱਲੀ ਤੇ ਟੰਗ ਦਿੱਤਾ, ਸਾਰੇ ਪੰਜਾਬ ਦੇ ਰਾਈਟ ਸਰੈਂਡਰ ਕਰ ਦਿੱਤੇ ਨੇ ਕੇਜਰੀਵਾਲ ਐਂਡ ਟੀਮ ਨੂੰ। ਤੁਸੀਂ ਵੇਖੋ, ਕੱਲ ਅਬੋਹਰ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ, ਉਹ ਇੱਕ ਇਹੋ ਜਿਹੇ ਗੈਂਗਸਟਰ ਦਾ ਨਾਂ ਲੱਗਾ ਜਿਹੜਾ ਕਿਸੇ ਬੀਜੇਪੀ ਰੂਲ ਸਟੇਟ ਦੇ ਵਿੱਚ ਬੈਠਾ ਹੈ। ਇਸ ਤੋਂ ਪਹਿਲੇ ਕੁਝ ਸਾਡੇ ਜ਼ਿਲ੍ਹੇ 'ਚ ਕਿਲਿੰਗਸ ਹੋਈਆਂ ਨੇ, ਉਹ ਵੀ ਗੈਂਗਸਟਰਸ ਨਾਲ ਜੁੜੀਆਂ, ਉਹ ਵੀ ਇੱਕ ਬੀਜੇਪੀ ਰੂਲ ਸਟੇਟ ਦੇ ਵਿੱਚ ਅਸੈਮ 'ਚ ਬੈਠਾ ਹੈ ਜੀ। ਬਿਲਕੁਲ ਲੋਕਾਂ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ। ਮੈਂ ਬਹੁਤ ਸਾਰੇ ਕੇਸਿਸ ਇਹੋ ਜਿਹੇ ਮੈਨੂੰ ਜਾਣਕਾਰੀ ਹੈ ਜਿਨ੍ਹਾਂ ਦੇ ਵਿੱਚ ਜਦੋਂ ਗੈਂਗਸਟਰਸ ਦੀਆਂ ਧਮਕੀਆਂ ਆਈਆਂ ਨੇ, ਉਹ ਪੁਲਿਸ ਅਫਸਰਾਂ ਨੂੰ ਮਿਲੇ ਨੇ, ਉਹਨਾਂ ਨੇ ਆਪਣੀ ਬੇਨਤੀ ਜਾ ਕੇ ਸਿਕਿਉਰਿਟੀ ਦੀ ਰੱਖੀ ਹੈ। ਉਹਨਾਂ ਨੂੰ ਕਈਆਂ ਨੂੰ ਇਹ ਗੱਲ ਕਹੀ ਗਈ ਹੈ ਕਿ ਜਾਂ ਤੇ ਆਪ ਨਿਬੇੜ ਲਓ ਤੇ ਜੇ ਨਹੀਂ ਨਿਬੜਦੀ ਤੇ ਸਾਨੂੰ ਦੱਸੋ, ਅਸੀਂ ਨਿਬੇੜ ਦਿੰਦੇ। ਇਸ ਕਿਸਮ ਦੇ ਹਾਲਾਤ ਨੇ। ਸੋ ਮੈਂ ਬਕਾਇਦਾ ਤੌਰ ਸਪੀਕਰ ਸਾਹਿਬ ਨੂੰ, ਦੋ ਬਹੁਤ ਵੱਡੇ ਇਨਸੀਡੈਂਟਸ ਹੋਏ ਨੇ। ਕੱਲ੍ਹ ਹੀ ਇੱਕ ਮਾਲਵੇ ਦਾ ਬਹੁਤ ਮਸ਼ਹੂਰ ਬਿਜ਼ਨਸਮੈਨ ਵੀ ਹੈ, ਬਹੁਤ ਵੱਡੀ ਟੇਲਰਿੰਗ ਦੀ ਉਹਨਾਂ ਦੀ ਦੁਕਾਨ ਵੇਅਰਵੈਲ ਅਬੋਹਰ ਦੇ ਵਿੱਚ, ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਪੰਜ ਚਾਰ ਜ਼ਿਲ੍ਹੇ ਜਿਹੜੇ ਨੇ ਮਾਲਵੇ ਦੇ, ਉਹ ਸਾਰੇ ਹੀ ਨੌਜਵਾਨ ਬੱਚੇ, ਚੰਗੇ ਭਲੇ ਲੋਕ ਜਿਹੜੇ ਸੀ, ਆਪਣੀ ਟੇਲਰਿੰਗ ਉੱਥੋਂ ਕਰਾਉਂਦੇ। ਇੱਕ ਬੜਾ ਮਸ਼ਹੂਰ ਨਾਂ ਸੀ। ਦਿਨ ਦਿਹਾੜੇ ਕਤਲ ਜਿਹੜਾ ਬੜੀ ਦੂਰ ਤੱਕ ਜਾਂਦਾ। ਇਸ ਤੋਂ ਪਹਿਲੇ ਡਾਕਟਰ ਕੰਬੋਜ ਨੇ, ਜਿਨ੍ਹਾਂ ਦੀ ਲੜਕੀ ਵੀ ਇੱਕ ਪੰਜਾਬ ਦੀ ਫਿਲਮ ਐਕਟ੍ਰੈਸ ਹੈ ਪੰਜਾਬੀ ਮੂਵੀਜ਼ ਦੀ, ਉਹ ਵੀ ਗੋਲੀ ਦਾ ਸ਼ਿਕਾਰ ਹੋਏ, ਮੋਗੇ ਦੇ ਕਿਸੇ ਕ੍ਰਿਟੀਕਲ ਹਾਲਤ 'ਚ ਹਸਪੀਟਲ 'ਚ ਪਏ ਨੇ। ਹਰ ਰੋਜ਼ ਬੇਖੌਫ ਇਨਸੀਡੈਂਟਸ ਹੋ ਰਹੇ ਨੇ। ਬਿਲਕੁਲ ਪੰਜਾਬ ਪੁਲਿਸ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ, ਇਹਨਾਂ ਨੂੰ ਕੁਝ ਪਤਾ ਨਹੀਂ ਕਿ ਕਿੱਥੋਂ ਕੀ ਹੋ ਰਿਹਾ ਤੇ ਕੀ ਹੋਣਾ ਆਉਂਦੇ ਟਾਈਮ। ਸਾਨੂੰ ਖਦਸ਼ਾ ਹੈ, ਜਿਉਂ-ਜਿਉਂ ਇਲੈਕਸ਼ਨ ਕੋਲ ਆਣੀ ਹੈ, ਗਵਰਨਮੈਂਟ ਦਾ ਕੰਟਰੋਲ ਅਫਸਰਾਂ ਤੇ ਹੋਰ ਕਮਜ਼ੋਰ ਹੁੰਦਾ ਜਾ ਰਿਹਾ, ਉਹਦੇ ਨਾਲ ਲਾਅ ਐਂਡ ਆਰਡਰ ਦੀ ਹੋਰ ਸਿਚੁਏਸ਼ਨ ਜਿਹੜੀ ਹੈ ਬਹੁਤ ਸਾਰੀ ਸੀਰੀਅਸ ਹੁੰਦੀ ਜਾ ਰਹੀ। ਇਸ ਗੱਲ ਕਾਰਨ ਮੈਂ 2 ਦਿਨ ਦਾ ਰਿਕੁਐਸਟ ਕੀਤੀ ਹੈ ਕਿ ਇਸ ਸੈਸ਼ਨ ਦੇ ਵਿੱਚ 10 ਤੇ 11 ਨਾਲ ਤੁਸੀਂ 12 ਤੇ 13 ਜੋੜੋ, ਇੱਕ ਤੇ ਲਾਅ ਐਂਡ ਆਰਡਰ ਤੇ ਨੰਬਰ 2 ਸਾਰਿਆਂ ਨਾਲੋਂ ਵੱਡੀ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਸਾਰਿਆਂ ਨਾਲੋਂ ਵੱਡਾ ਸਕੈਮ ਹੋਣ ਵਾਲਾ ਹੈ, ਜਿਹਦਾ ਆਲਮੋਸਟ ਪ੍ਰਬੰਧ ਕਰ ਲਿਆ ਗਿਆ, ਉਹ ਹੈ ਲੈਂਡ ਪੂਲਿੰਗ ਦਾ, ਜਿਹਦੇ ਵਿੱਚ ਤਕਰੀਬਨ 40,000 ਏਕੜ ਪੰਜਾਬ ਦੀ ਜ਼ਮੀਨ ਬਿਨਾਂ ਕਿਸਾਨਾਂ ਦੀ ਮਰਜ਼ੀ ਤੋਂ, ਬਿਨਾਂ ਕਿਸੇ ਗੱਲ ਦੀ ਲੋੜ ਤੋਂ ਇਸ ਸਰਕਾਰ ਨੇ, ਐਂਡ ਵਿਸ਼ੇਸ਼ ਤੌਰ ਮੈਨੂੰ ਅਫਸੋਸ ਹੈ ਇਸ ਗੱਲ ਕਿ ਜਿਹੜਾ Bhagwant Mann ਹੈ, Bhagwant Mann ਨੇ ਤੇ ਹੁਣ ਇੱਕੋ ਗੱਲ ਫੜ ਲਈ ਹੈ ਕਿ ਮੇਰਾ ਸਾਲ ਡੇਢ ਟਪਾ ਦਿਓ, ਮੇਰੇ ਕੋਲ ਜਿੱਥੇ ਮਰਜ਼ੀ ਦਸਤਖਤ ਕਰਾ ਲਓ। ਮੈਂ ਤੁਹਾਨੂੰ ਇੱਕ ਬੜਾ ਇੰਟਰਸਟਿੰਗ ਚੀਜ਼ ਦੱਸਣ ਲੱਗਾ। ਜਿਹੜੇ ਦਿੱਲੀ ਦੇ ਧਾੜਵੀ ਆਏ ਨੇ, ਹੁਣ ਭਗਵੰਤ ਦੀ ਜਗ੍ਹਾ ਤੇ ਰੋਲ ਸਾਰੀਆਂ ਟਰਾਂਸਫਰਸ ਜਿਹੜੀਆਂ ਨੇ, ਬਿਊਰੋਕਰੈਟਿਕ ਟਰਾਂਸਫਰਸ, ਪੁਲਿਸ ਦੀਆਂ ਟਰਾਂਸਫਰ ਵੈਭਵ ਕੁਮਾਰ ਕਰਦਾ। 8 ਤੋਂ 10 ਮਹਿਕਮੇ ਮਨੀਸ਼ ਸਿਸੋਦੀਆ ਸਾਹਿਬ ਥੱਲੇ ਨੇ, 8 ਤੋਂ 10 ਮਹਿਕਮੇ ਸਤਿੰਦਰ ਜੈਨ ਸਾਹਿਬ ਦੇ ਥੱਲੇ ਨੇ। ਬਿਲਕੁਲ ਇੱਕ ਬੰਧੂ ਚੀਫ ਮਿਨਿਸਟਰ ਬਣ ਕੇ ਭਗਵੰਤ ਰਹਿ ਗਿਆ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਉਹ ਭਗਵੰਤ ਮਾਨ ਜੀ, ਤੁਸੀਂ ਕਿੱਡੇ ਕਿੱਡੇ ਸ਼ੇਅਰ ਬੋਲਦੇ ਹੁੰਦੇ ਸੀ, ਪੰਜਾਬੀਅਤ ਦੀਆਂ ਗੱਲਾਂ ਕਰਦੇ ਸੀ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਗੱਲਾਂ ਕਰਦੇ ਸੀ। ਅੱਜ ਇੱਕ ਮੁੱਖ ਮੰਤਰੀਸ਼ਿਪ ਬਚਾਉਣ ਵਾਸਤੇ ਤੁਸੀਂ ਸਾਰਾ ਕੁਝ ਕਿੱਲੀ ਤੇ ਟੰਗ ਦਿੱਤਾ, ਸਾਰੇ ਪੰਜਾਬ ਦੇ ਰਾਈਟ ਸਰੈਂਡਰ ਕਰ ਦਿੱਤੇ ਨੇ ਕੇਜਰੀਵਾਲ ਐਂਡ ਟੀਮ ਨੂੰ। ਇਹ ਸਾਰੀ ਸਕੀਮ ਜਿਹੜੀ ਹੈ ਕੇਜਰੀਵਾਲ ਤੇ ਕੇਜਰੀਵਾਲ ਦੇ ਲੋਕਾਂ ਦੀ ਇੱਕ ਸੋਚ ਨਾਲ ਬਣੀ ਹੈ। ਤਕਰੀਬਨ 40,000 ਕਰੋੜ ਰੁਪਈਆ ਪੰਜਾਬ ਦੇ ਨਾਲ ਲੁੱਟਣਾ, ਮੇਰੇ ਪ੍ਰੈਸ ਦੇ ਵੀਰੋ ਸਮਝ ਲਓ, 40,000 ਕਰੋੜ ਰੁਪਈਆ। ਐਂਡ ਇਹਨਾਂ ਲੋਕਾਂ ਨੇ, ਮੈਂ ਇੱਕ ਤੁਹਾਨੂੰ ਹੋਰ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹੁੰਦਾ। 10 ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਨੇ ਦਿੱਲੀ ਦੇ। ਮੇਰਾ ਖਿਆਲ ਜੋ ਮੈਨੂੰ ਇਨਫੋਰਮੇਸ਼ਨ ਹੈ, 10 ਸਾਲਾਂ 'ਚ ਉਹਨਾਂ ਨੇ ਕਿਸੇ ਵੀ ਇੱਕ ਵੀ ਫਾਈਲ ਤੇ ਸਾਈਨ ਨਹੀਂ ਕੀਤੇ। ਇਹ ਸੇਮ ਚੀਜ਼ ਭਗਵੰਤ ਨੇ ਸਿੱਖ ਲਈ ਹੈ। ਪਤਾ ਭਗਵੰਤ ਨੂੰ ਹੈ ਕਿ ਇਹ ਹੁਣ ਅਖੀਰਲੀ ਲੁੱਟ ਹੋ ਰਹੀ ਪੰਜਾਬ ਦੀ, ਪੰਜਾਬ ਦੀ ਆਈਡੈਂਟੀਟੀ ਦੀ ਲੁੱਟ ਹੈ। ਸਾਡੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਦੇ ਨਾਲ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ, ਮੋਦੀ ਸਾਹਿਬ ਨੇ ਪੰਜਾਬੀਆਂ ਦੀਆਂ ਰਗਾਂ ਨੂੰ ਹੱਥ ਪਾਇਆ ਸੀ, ਸਾਡੀਆਂ ਜ਼ਮੀਨਾਂ ਖੋਹ ਕੇ ਅਡਾਨੀ ਤੇ ਅੰਬਾਨੀਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀ, ਇਹ ਨੰਬਰ 2 ਸੇਮ ਪਲਾਨ। ਕਿਸੇ ਪੰਜਾਬੀ ਨੇ ਨਹੀਂ ਕਿਹਾ, ਕਿਸੇ ਕਿਸਾਨ ਨੇ ਨਹੀਂ ਕਿਹਾ ਸਾਨੂੰ ਅਸੀਂ ਜ਼ਮੀਨ ਆਪਣੀ ਦੇਣੀ ਹੈ। ਇਹ ਬਕਾਇਦਾ ਤੌਰ ਪ੍ਰੋਗਰਾਮ ਬਣਿਆ। Bhagwant Mann ਨੂੰ ਇਹ ਗੱਲ ਸਮਝ ਆ ਗਈ, ਉਹਨੇ ਇਹਨਾਂ ਨੂੰ ਕਿਹਾ ਜੀ ਤੁਸੀਂ ਵੀ ਫਾਈਲ ਕੋਈ ਨਹੀਂ ਸਾਈਨ ਕੀਤੀ ਤਾਂ ਮੈਂ ਵੀ ਨਹੀਂ ਜੇ ਕਰਨੀ। ਇਸੇ ਗੱਲ ਕਾਰਨ ਤੁਸੀਂ ਵੇਖਿਆ ਜਿਹੜਾ ਪੰਜਾਬ ਡਿਵੈਲਪਮੈਂਟ ਕਾਉਂਸਲ ਇਹਨਾਂ ਨੇ ਬਣਾਇਆ, ਉਹਦੇ ਵਿੱਚ ਚਾਰ ਲੋਕ ਕਿਹੜੇ ਨੇ ਜਿਹੜੇ ਸਾਰੇ ਹੀ ਨਾਨ ਪੰਜਾਬੀ ਨੇ। They have nothing to do with Punjab. ਅੱਜ ਵੇਖੋ ਤਰਾਸਦੀ ਪੰਜਾਬ ਦੀ, ਮੇਰੇ ਵੀਰੋ ਚੰਗੀ ਤਰ੍ਹਾਂ ਸੁਣੋ। ਚੀਫ ਸੈਕਟਰੀ ਨਾਨ ਪੰਜਾਬੀ, ਇੱਥੋਂ ਦਾ ਹੋਮ ਸੈਕਟਰੀ ਨਾਨ ਪੰਜਾਬੀ, ਇੱਥੋਂ ਦਾ director general police non Punjabi, Vaibhav Kumar non Punjabi, Manish Sisodia non Punjabi, ਜੈਨ ਸਾਹਿਬ ਨਾਨ ਪੰਜਾਬੀ, ਵਿਜੇ ਨਾਇਰ ਨਾਨ ਪੰਜਾਬੀ, ਆ ਜਿਹੜੇ ਚਾਰ ਬੰਦੇ ਆਏ ਨੇ ਨਾਨ ਪੰਜਾਬੀ, ਤੇ ਸਾਰੇ ਰਾਈਟਸ ਚੀਫ ਮਿਨਿਸਟਰ ਕੋਲੋਂ ਵੀ ਲੈ ਲਏ ਨੇ। ਇਸ ਜ਼ਮੀਨਾਂ ਦੇ ਉੱਤੇ ਜੋ ਵੀ ਐਕਟ 'ਚ ਚੇਂਜ ਕਰਨੀ ਹੈ, ਉਹ ਸਾਰੇ ਰਾਈਟਸ ਪਹਿਲੇ ਚੀਫ ਮਿਨਿਸਟਰ ਕੋਲ ਸੀ ਤੇ ਡਿਪਟੀ ਚੇਅਰਮੈਨ ਹੁੰਦਾ ਸੀ ਜਿਹੜਾ ਪੁੱਡਾ ਦਾ ਮਿਨਿਸਟਰ ਸੀ, ਉਹਨੂੰ ਵਿਡਰਾਅ ਕਰ ਲਿਆ। ਇਹ ਸਾਰੇ ਰਾਈਟ ਦੇ ਦਿੱਤੇ ਨੇ ਸਿਨਹਾ ਸਾਹਿਬ ਨੂੰ, ਕੈਪ ਸਿਨਹਾ ਨੂੰ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਕੈਪ ਸਿਨਹਾ ਦੀ ਵੀ ਜਿਹੜੀ ਰਿਟਾਇਰਮੈਂਟ ਹੈ, ਉਹ 27 ਦੇ ਵਿੱਚ ਹੋ ਰਹੀ ਹੈ। ਤੇ ਤੁਸੀਂ ਇਸ ਚੀਜ਼, ਇਹਨਾਂ ਨੂੰ, ਇਹ ਸਕੈਮਸਟਰਸ ਨੂੰ ਲੱਭੋਗੇ ਕਿੱਥੇ? ਨਾ ਕੇਜਰੀਵਾਲ ਦਾ ਦਸਤਖਤ, ਨਾ ਇਹਦੇ 'ਚ ਭਗਵੰਤ ਦਾ ਦਸਤਖਤ, ਨਾ ਭਗਵੰਤ ਦੇ ਮਿਨਿਸਟਰ ਪੁੱਡਾ ਦਾ ਦਸਤਖਤ। ਜਿਹਦੇ ਦਸਤਖਤ ਹੋਣੇ ਕਰਾਣਗੇ ਕੈਪ ਸਿਨਹਾ ਜੀ, ਉਹ 27 ਦੇ ਵਿੱਚ ਜਦੋਂ ਸਾਡੀਆਂ ਇਲੈਕਸ਼ਨਾਂ ਹੋਣੀਆਂ, ਮਹੀਨੇ 2 ਮਹੀਨੇ ਬਾਅਦ ਉਹਨਾਂ ਦੀ ਰਿਟਾਇਰਮੈਂਟ। ਵਿਵਾਦਿਤ ਇਹਨਾਂ ਦਾ।